ਭੂਆ ਜੀ ਵੀ ਆਏ ਆ ਨਾਲ।
ਪਾਤਾ ਮੰਮੀ ਪਾਣੀ? ਹਾਏ।
ਕਿਹਾ ਦੋ
ਸੂਟ ਵੀ ਪਾ ਲਾਂ ਤੇ ਮੈਂ ਜਿਹੜੇ ਕੱਪੜੇ ਕੱਲ ਲਏ ਸੀ ਧੋਣ ਵਾਲੇ, ਉਹ ਵੀ ਪਾ ਲਏ। ਨਹੀਂ, ਮੈਂ ਲਾਉਂਗੀ।
ਕੁੜੀ ਨੂੰ ਤੋਰ ਕੇ ਉਦੋਂ ਔਖਾ ਹੋ ਜਾਂਦਾ ਵਾ, ਜੀ ਨਹੀਂ ਲੱਗਦਾ ਫੇਰ।
ਚੜਾਇਆ ਨਾ?
ਹੋ ਚੜਾਇਆ ਏ ਬਾਈ।
ਚਲੋ।
ਉਹ ਧੁੱਪ ਬੁਲਾਈ ਸੀਗੀ। ਕੁੜੀ ਵੀ ਕਹਿੰਦੀ ਹੁਣੇ ਹੀ ਜਾਣਾ, ਛੇਤੀ ਜਾ ਕੇ ਦਾਲ ਵੀ ਧਰ ਲਈ ਕਹਿੰਦੀ।
ਉਹ ਰੱਖ ਲੋ, ਕੱਟ ਲੋ।
ਹੈਂ, ਹਾਂ, ਇਕੱਠ ਹੋਏਗਾ ਬਾਈ ਵੋਟਾਂ ਕਰਕੇ ਬਹੁਤ।
ਵੋਟਾਂ ਦਾ।
ਆਈ ਆ ਭੈਣੇ, ਕਿਸੇ ਦੀ ਮਾਂ ਦਾ ਜੀ ਨਹੀਂ ਲੱਗਦਾ ਧੀ ਨੂੰ ਤੋਰ ਕੇ। ਜਿਵੇਂ ਤੇ ਤੂੰ ਇਹਨੇ ਵਿਆਹ ਸੀ, ਮੇਰੀ ਮਾਂ ਦਾ ਵੀ ਜੀ ਕਰਦਾ ਸੀ ਤੋਰ ਕੇ। ਉਹਦਾ ਵੀ ਜੀ ਲੱਗਦਾ, ਬਲੱਡ ਘਟ ਜਾਂਦਾ ਸੀ ਉਹਦਾ ਵੀ।
ਨਹੀਂ, ਘਟ ਹੀ ਜਾਂਦਾ ਭੈਣ। ਜਾ ਲਿਆ ਘੁੱਟ ਪਿਆ ਨੀ ਨਣਦੇ, ਘੁੱਟ ਪਿਆ ਦੇ ਪਾਣੀ।
ਤੂੰ ਲਿਆ, ਮੈਂ ਤਾਂ ਆਪ ਤੇਰੇ ਨਾਲ ਆਈ ਆ।
ਨਹੀਂ, ਕੋਈ ਨਾ, ਕੋਈ ਨਾ, ਐ ਨਾ ਕਰਿਆ ਕਰ।
ਚੰਗਾ, ਲਿਆ ਦੇਣੀ ਆ ਫਿਰ ਮੈਂ।
ਤੇ ਬਾਈ ਉੱਥੇ ਵੀ ਐਂ ਕਰਦੀ ਆ?
ਆਹੋ।
ਹਾਂ, ਘੁੱਟ ਪਾਣੀ ਨਹੀਂ ਦਿੰਦੀ। ਤੈਨੂੰ ਫੜਾ ਦਿੰਦੀ ਆ?
ਤੇ ਖੱਬ ਗਈ।
ਨਹੀਂ, ਤੈਨੂੰ ਦੇ ਦਿੰਦੀ ਘੁੱਟ ਪਾਣੀ।
ਆਹੀ ਹਾਲ ਆ ਬਸ।
ਹਾਂ, ਡੰਡਾ ਮਾੜਾ ਜਿਹਾ ਕੈੜਾ ਕਰਿਆ ਕਰ ਆਪਦਾ।
ਡੰਡਾ ਵਾਲੇ ਦੂਰ ਦਾ ਕੋਲ ਹੁੰਦਾ, ਡੰਡਾ ਕੀ।
ਹਾਂ, ਸਿੱਟੇ ਕਰ ਗਿੱਟੇ। ਜੇ ਲਾ ਗਈ ਭੈਣੇ ਨਾ ਤੇ ਪਾਣੀ ਲਿਆ ਹੀ ਲਿਆ, ਨਹੀਂ ਲਿਆ, ਚੱਲ ਵਿਚਾਰੀ।
ਪੀ ਲਾ ਸੀ ਮੈਂ।
ਪੀ ਲੈ, ਅੱਜ ਨਹੀਂ ਬੁੱਲ ਮੱਚਦਾ। ਪੀ ਲੈ, ਪੀ ਲੈ।
ਠੰਡਾ ਪਾ ਕੇ ਲਿਆਂਦਾ।
ਅਰੇ ਮੈਂ ਪੀ ਗਿਆ ਇਧਰੋਂ।
ਨਾ ਕੀ ਗੱਲ ਆ, ਭਰਜਾਈਏ ਤੂੰ ਚੱਕੀ ਜਾਨੀ ਆ, ਹੈਂ, ਸਾਨੂੰ ਲੜਾਈ।
ਮੈਂ ਤਾਂ ਉਹ ਪੁੱਛਦੀ ਸੀ ਵੀ ਬਾਈ ਕੰਮ ਕੁਮ ਉੱਥੇ ਕਰ ਲੈਂਦੀ ਆ ਕੰਮ।
ਬੈਠੀ।
ਮੈਂ ਗੋਡੇ ਵਾਲੇ ਦੁਖਦੇ ਆ, ਮੈਂ ਤਾਂ ਐ ਕਹਿੰਦੀ ਸੀ, ਨਹੀਂ ਹੋਰ ਤੇਰੀ ਕੀ ਚੁਗਲੀ ਕੀਤੀ ਆ।
ਕਰੀਏ ਜਾਨੀ ਆ, ਮੇਰੇ ਚੂਹੇ ਚੱਕੀ ਜਾਨੀ ਆ।
ਬਾਈ ਕੀਤੀ ਮੈਂ ਕੋਈ ਗੱਲ ਤੇਰੇ ਵਾਸਤੇ, ਇਹਦੇ ਵਾਸਤੇ ਬਾਈ ਗੱਲ ਕੀਤੀ ਆ?
ਘੱਟ ਪੰਪ ਮਾਰਿਆ ਕਰ, ਹੁਣ ਲੜਾਇਆ ਨਾ ਕਰ। ਜੇ ਤੇਰੀ
ਮੈਂ ਤਾਂ ਪੁੱਛ ਲਾ ਬਾਈ, ਕੀਤੀ ਕੋਈ ਗੱਲ ਨਾ?
ਕੋਈ ਨਹੀਂ ਕੀਤੀ।
ਲੈ ਬਸ, ਲੈ ਪੁੱਛ ਲਾ। ਨਹੀਂ ਪੁੱਛ ਲਾ, ਮੈਂ ਕਹਿੰਦਾ ਕੋਈ ਗੱਲ ਕੀਤੀ ਨਹੀਂ।
ਜੇ ਤੇਰੀ ਮੰਮੀ
ਦੇਖ ਹੁਣ ਦੁੱਖ ਸੁੱਖ ਅਸੀਂ ਕਰ ਲਿਆ। ਕੋਈ ਨਾ, ਫੇਰ ਕੀ, ਦੁੱਖ ਸੁੱਖ ਵੀ ਕਰਨ ਨੂੰ ਹੁੰਦੇ ਆ। ਬਾਈ, ਹੈਂ? ਨੋਹਾਂ ਨਾਲ ਕੱਟ ਲੈਂਦੀ ਆ? ਨੋਹਾਂ ਨਾਲ ਕੱਟ ਲੈਂਦੀ ਆ?
ਆਈ ਕੁਛ ਨਹੀਂ ਹਾਲ ਹੈ ਨੋਹਾਂ।
ਹਾਂ? ਹਾਂ। ਕੁਛ ਨਹੀਂ ਹਾਲ, ਦੱਸ। ਹਾਂ। ਚੱਲ ਕੋਈ ਨਾ ਬਾਈ, ਟਾਈਮ ਕੱਢਣਾ। ਬਾਹਲੀ ਲੰਘ ਗਈ, ਥੋੜੀ ਰਹਿ ਗਈ। ਹਾਂ। ਆ ਜਾ ਨੀ ਆ ਜਾ, ਤੈਨੂੰ ਤਾਂ ਵਹਿਮ ਹੀ ਰਹਿੰਦਾ ਵੀ ਮੇਰੇ ਘਰ ਵਾਲੇ ਨੂੰ ਕੁਛ ਸਿਖਾ ਨਾ ਦਵੇ।
ਵਹਿਮ ਤਾਂ ਰਹਿੰਦਾ ਹੀ ਆ।
ਹਾਂ, ਲੈ ਪੁੱਛ ਲਾ, ਮੈਂ ਤੇਰੇ ਸਾਹਮਣੇ ਬੈਠਾ, ਮੈਂ ਤਾਂ ਕੋਈ ਗੱਲ ਨਹੀਂ ਕੀਤੀ। ਅਸੀਂ ਹੁਣ ਭੈਣ ਭਾਈ ਕੋਈ ਗੱਲ ਵੀ ਨਹੀਂ ਕਰ ਸਕਦੇ।
ਕਰ ਤਾਂ ਸਕਦੇ ਆ ਭਾਈ, ਇੰਨੀ ਕੁ।
ਬਾਈ ਨੂੰ ਪੁੱਛ ਲੈ, ਬਾਈ ਕੋਈ ਗੱਲ ਕੀਤੀ?
ਕੋਈ ਗੱਲ ਨਹੀਂ ਕੀਤੀ।
ਲੈ ਬਸ, ਸਾਹਮਣੇ ਆ ਤੇਰੇ।
ਤੇ ਦੋ ਪੁੱਤ ਚੱਕਾ ਫੇਰ।
ਨਾ ਕੋ ਚੱਕਦੀ ਨਹੀਂ ਚੱਕਦੀ।
ਹਾਂ, ਫੇਰ ਤੂੰ ਤੜਫੇਗੀ।
ਨਹੀਂ, ਮੈਂ ਨਹੀਂ ਤੜਫਦੀ।
ਲਾਵੜੇ ਦੀ ਲਾਵੜ ਗਈ ਹੈ ਤੇ।
ਹਾਂ, ਨੀ ਗੱਲ ਸੁਣ ਤੂੰ ਮੇਰੀ।
ਹਾਂ, ਸੁਣਾ।
ਜਿਹੜਾ ਹੁਣ ਕੱਲ 2000 ਵਾਲਾ ਤੈਨੂੰ ਸੂਟ ਲੈ ਕੇ ਦਿੱਤਾ ਮੈਂ, ਤੂੰ ਇੱਥੇ ਧਰ ਜਾ ਤੇ ਤੈਨੂੰ ਮੈਂ ਉਹ ਸੰਧਾਰੇ ਚ ਲਿਆਉਂ, ਨਾਲ ਤੇਰੀ ਟੌਰ ਬਣ ਜੂ ਨੋਹਾਂ ਚ।
ਅੱਛਾ, ਟੌਰ ਬਣ, ਹੁਣ ਮੈਂ ਖਾ ਲਈ, ਹੁਣ ਮੈਂ ਨੋਹਾਂ ਕੇ ਛੁੱਟੀ।
ਤੂੰ ਹੁਣ ਆਏਗਾ ਜੀ, ਮੈਨੂੰ 1000 ਰੁਪਈਆ ਦੇਤਾ, ਐ ਬਥੇਰੇ ਪਰਦੇ ਰੱਖ ਲੈਂਦੀ ਹੁੰਦੀ ਧੀਆਂ।
ਕੋਈ ਨਹੀਂ, ਰੱਖ ਲੈਂਦੀ, ਮੈਂ ਤਾਂ ਸੂਟ ਲੈ ਕੇ ਜਾਊਂਗੀ ਕਿਆ।
ਨਹੀਂ, ਮੈਂ ਕਿਹਾ ਮੈਨੂੰ ਕੰਮ ਮੰਦਾ ਠੰਡਾ ਜਿਹਾ ਚੱਲਦਾ ਸੀ ਹੁਣ।
ਕੋਈ ਨਹੀਂ, ਮਹਾਰਾਜ ਹੋਰ ਕਰ ਦੂਗਾ।
ਹੈਂ?
ਹੋਰ ਕਰ ਦੂ ਮਹਾਰਾਜ ਕੰਮ।
ਹਾਂ ਬਾਈ, ਗੱਲ ਸੱਚੀ ਨਹੀਂ ਵੀ ਮੈਂ ਕਿਹਾ ਵੀ ਇਹਨੇ ਤੈਨੂੰ 2000 ਵਾਲਾ ਦੇ ਦੂੰ।
ਲੈ ਲਾ, ਦੇਖ ਲਓ।
ਹਾਂ, ਵੀ 2000 ਵਾਲਾ ਵਾ, ਚੱਲ ਉਹ ਦੇ ਦੂੰ ਮੈਂ ਸੰਧਾਰੇ ਚ, ਟੌਰ ਬਣ ਜੂ ਨੋਹਾਂ ਚ ਇਹਦੀ। ਤੇ ਇਹ ਵਾਰ ਕਿੱਥੇ ਜਿੱਦੋਂ ਨਿਭਾਉਂਦੀ ਇਹ ਵੀ। ਚੱਲ ਚੰਗਾ, ਲੈ ਜੀ, ਲੈ ਜੀ। ਚੱਲ ਮੈਂ ਧੀ ਨੂੰ ਵੀ ਆਪਦੀ ਨੂੰ ਉਹੋ ਜਿਹਾ ਲੈ ਕੇ ਦਿੱਤਾ, ਤੈਨੂੰ ਵੀ ਉਹੋ ਜਿਹਾ ਲੈ ਕੇ ਦਿੱਤਾ ਸੀਗਾ।
ਤੇ ਜਿਹੋ ਜਿਹਾ ਧੀ ਨੂੰ ਲਵੇਂਗੀ ਤਾਂ ਉਹੋ ਜਿਹਾ ਫੇਰ।
ਦੋਹਾਂ ਨੂੰ। ਨਹੀਂ, ਮੇਰੀ ਤਾਂ ਧੀ ਵਿਚਾਰੀ ਆ, ਬਥੇਰੇ ਪਰਦੇ ਰੱਖ ਲੈਂਦੀ ਮੇਰੇ, ਉਹ ਤਾਂ ਕਹਿ ਦਿੰਦੀ ਮੈਨੂੰ ਪੈਸੇ ਦਿੱਤੇ ਆ ਇੰਨੇ ਮੇਰੀ ਮਾਂ ਨੇ। ਹਾਂ, ਉਹ ਬਥੇਰੇ ਪਰਦੇ ਰੱਖ
ਮੈਂ ਵੀ ਬਥੇਰਾ ਪਰਦੇ ਰੱਖਦੀ ਆ ਮਾਂ ਦੇ।
ਨਹੀਂ ਲੈਂਦੀ ਸੂਟ ਤੈਨੂੰ। ਹੁਣ ਫਿਰ ਮੈਂ ਬਿਸਕੁਟ ਦੇ ਆਉਂਗੀ ਤੇ ਤੂੰ ਆਪਦੇ ਕੋਲੋਂ ਦਿਖਾ ਦੀਂ ਵੀ ਆਹ 1000 ਰੁਪਈਆ ਦਿੱਤਾ।
ਕੋਈ ਨਹੀਂ, ਮੈਂ ਤਾਂ ਕਹਿਣਾ ਵੀ ਭਰਜਾਈ ਸੂਟ ਨਹੀਂ ਲੈ ਕੇ, ਮੇਰੇ ਭਰਜਾਈ ਸੂਟ ਲੈ ਕੇ ਆਵੇ।
ਨਹੀਂ ਬਾਬੇ, ਕਿੱਥੋਂ ਮੈਂ ਤੈਨੂੰ ਉਹ ਸਾਡੀ ਕੁੜੀ ਨਹੀਂ ਹਟਦੀ ਜਿੱਦ ਕਰਨ, ਉਹ ਭੂਆ ਨੂੰ ਵੀ ਨਾਲ ਹੀ ਦੇ।
ਕੀ ਗੱਲ?
ਇਹਨੂੰ ਮੈਂ ਕਿਹਾ ਸੀ, ਕੁੜੀ ਨੂੰ ਸਮਝਾਇਆ ਸੀ ਵੀ ਸੰਧਾਰੇ 'ਚ ਦੇ ਦਿਆਂਗੇ, ਸੂਟ ਦੇ ਦਿਆਂਗੇ। ਨਹੀਂ।
ਮੈਂ ਤਾਂ ਲੈ, ਮੈਂ ਤਾਂ
ਨਹੀਂ ਤਾਂ ਭੂਆ ਦੇ ਨਾਲ ਹੀ ਲੈ, ਭੂਆ ਨੂੰ ਵੀ ਲੈ ਨਾਲ।
ਕੀ ਕਰਨਾ, ਬਿਸਕੁਟ ਵੀ ਲੈ ਜੀ ਨਾਲ ਹੀ ਫਿਰ ਆਪਦੇ।
ਨਹੀਂ ਚੱਲ ਕੋਈ ਨਾ ਤੂੰ।
ਆਹੋ।
ਚੱਲ ਫਿਰ ਉਹ ਥੋੜਾ ਜਿਹਾ ਹਲਕਾ ਲਿਆਉਂ।
ਹਲਕਾ ਦੇ।
ਹਾਂ।
ਵਧੀਆ ਲੈਣਾ।
ਹੈਂ?
ਵਧੀਆ ਲੈਣਾ, ਮੈਂ ਕੀ ਕੋਈ ਹਲਕਾ ਜਿਹਾ ਪਾਉਂਗੀ।
ਨਹੀਂ, ਜੇ ਕੋਈ ਨਾ 500-700 ਵਾਲਾ ਦੇ ਦੂੰ ਫਿਰ। ਹੁਣ ਤਾਂ ਤੂੰ ਦੋ ਇਕੱਠਾ ਹੀ 2000 ਵਾਲੀ ਨੇ ਤਾਂ ਤੂੰ ਹੱਥ ਲਾਤਾ ਵੀ ਆਹੀ ਲੈਣਾ। ਉਹ ਜੀ ਮੇਰੀ ਧੀ ਆ।
ਇਹ 3000 ਦਾ ਲਿਆ ਦੀ।
ਹਾਂ, 3000 ਵਾਲਾ ਨਾ ਲਿਆ ਦੀ।
ਕਿਉਂ?
ਉਹ ਤਾਂ ਮੇਰੀ ਕੁੜੀ ਨਹੀਂ ਹਟੀ, ਭੂਆ ਨੂੰ ਵੀ ਆਹੀ ਲੈ ਦੇ, ਭੂਆ ਨੂੰ ਵੀ ਆਹੀ ਲੈ ਦੇ।
ਭਤੀਜੀ ਆ ਫਿਰ।
ਨਾ, ਬਾਹਲਾ ਕਰਦੀ ਤੇਰਾ ਤਾਂ।
ਕਰਨਾ ਹੀ ਆ, ਭੂਆ ਭਤੀਜੀ ਕਰਨੀਆਂ ਹੁੰਦੀਆਂ ਨੇ।
ਉਹ ਤਾਂ ਸਾਰੀ ਗੱਲ ਤੇ ਮੱਤਾਂ ਦਿੰਦੀ ਮੈਨੂੰ, ਆਹ ਕਰ ਭੂਆ ਨੂੰ, ਆਏਂ ਕਰ ਭੂਆ ਨੂੰ, ਆਏਂ ਕਰ ਭੂਆ ਨੂੰ। ਤੂੰ ਵਧੀਆ ਦਿੱਤਾ ਸੂਟ ਜੇ ਤੇਰੇ ਕੋਲ ਗਈ ਸੀ?
ਹੋਰ ਕਿਆ, ਨਾ ਵੀ ਵਧੀਆ ਦਿੱਤਾ ਸੀਗਾ।
ਮੈਂ ਪੁੱਛੂੰ ਹੁਣ ਆਈ ਨੂੰ ਕਿਹੜਾ ਵੀ ਕਹੇਗਾ, ਇਹੋ ਜਿਹਾ ਦਿੱਤਾ ਸੀ ਪੁੱਤ, ਸਮਾ ਕੇ ਲਿਆਈ ਸੂਟ।
ਅਸਲੀ ਪਸਲੀ ਜੇ ਹੁਣ ਨਹੀਂ ਭਤੀਜੇ ਨੇ ਭੂਆ ਦੇ ਕਰਨੀ ਆ ਤਾਂ ਹੋਰ ਕਰੂ ਕੌਣ? ਤੇ ਤੂੰ ਫਿਰ ਮੈਨੂੰ ਕਿੱਥੇ ਸੂਟ ਦਿੰਨੀ ਆ?
ਨਾ ਦੇਊਂਗੀ।
ਭਤੀਜੀ ਕਹਿੰਦੇ ਤਾਂ ਹੀ ਦਿੰਨੀ ਆ।
ਉਹ ਬਾਹਲਾ ਹੀ ਕਰਦੀ ਤੇਰਾ ਤੇ ਉਹ ਬਾਹਲਾ ਕਰਦੀ ਹੈ।
ਨਹੀਂ ਕੋਈ ਨੀ, ਤੂੰ ਤਾਂ ਸਿਆਣੇ ਤੂੰ।
ਨਹੀਂ, ਆਏਂ ਤਾਂ ਨਹੀਂ।
ਨਾ ਤੂੰ ਆਪਦੀ ਨੂੰ।
ਇਹ ਅੱਗੇ ਦਿੰਦੀ ਨਹੀਂ ਸੀ ਜਦੋਂ ਮੇਰੀ ਕੁੜੀ ਹੋਈ ਨਹੀਂ ਸੀ ਹਲੇ, ਉਦੋਂ ਤੈਨੂੰ ਕਿੰਨੇ ਦਿੱਤੇ ਸੀ?
ਫਿਰ ਉਹ ਤਾਂ ਦੇਣਾ ਸੀ, ਹੁਣ ਵੀ ਬਰਾਬਰ ਚਾਹੀਦਾ, ਧੀਆਂ ਦਾ ਹਿੱਸਾ ਤੁਹਾਡਾ ਹੀ ਆ।
ਉਹ ਤਾਂ ਕੁੜੀ ਤਾਂ ਸਾਡੀ ਮਾਰਦੀ ਰਹਿੰਦੀ ਐਵੇਂ ਹੀ। ਭੂਆ ਨੂੰ ਵੀ ਨਾਲ ਦੇ, ਭੂਆ ਨੂੰ ਵੀ ਨਾਲ ਦੇ, ਭੂਆ ਨੂੰ ਵੀ ਦੇ ਨਾਲ।
ਫਿਰ ਹੁਣ ਤਾਂ ਕਹਿਣਾ ਹੀ ਆ ਵੀ ਮੇਰੀ ਭੂਆ ਉਹ।
ਤੇ ਰੋਟੀ ਟੁੱਕ ਦਾ ਕਰਾਂ, ਤੁਸੀਂ ਕਦੋਂ ਗੱਲਾਂ ਦੋਨੇ ਜਾਣੇ, ਮੈਂ ਤਾਂ ਸੌ ਫਿਕਰ ਆ, ਤੂੰ ਤਾਂ ਬੈਠੀ ਵਿਹਲੀ।
ਆ ਗਈ ਮੇਰਾ ਸਿਰ ਖਾਣ ਨੂੰ, ਵਿਹਲੀ ਬੈਠੀ, ਨਾ ਕੋਈ ਕੰਮ ਨਾ ਕੋਈ ਧੰਦਾ। ਉਹ ਕੁੜੀ ਉਦੋਂ ਮੇਰੀ ਫਸਾ ਗਈ। ਹੋਰ ਰਹਿ ਪਾ ਭੂਆ, ਹੋਰ ਰਹਿ ਪਾ ਚਾਰ ਦਿਨ। ਚੱਲ ਮੈਂ ਦੋ ਤਾਂ ਭਾਂਡੇ ਧੋਵਾਂ। ਬਾਹਲੇ ਵੱਡੇ ਦਾ ਨਾ ਭੈਣੇ, ਉਹ ਦੁਪਹਿਰਾਂ ਦਾ ਨਿਕਲਣ ਜੀ ਨਹੀਂ ਆਉਂਦਾ।
ਭਾਈ ਤਾਂ
ਤਾਂ ਪਤਾ ਵਾਲੀ ਆ।
ਚੱਲ ਨੀ, ਮੈਂ ਤਾਂ ਆਰਾਮ ਕਰਦੀ ਹਾਂ ਜਾ ਕੇ।
ਵੀ ਕੇ ਭਾਂਡੇ ਵੀ ਉੱਥੇ ਹੀ ਧਰ ਦਿੰਦੀ ਆ, ਜਿਵੇਂ ਉੱਥੇ ਨੋਹਾਂ ਮੂਹਰੇ ਮੂਹਰੇ ਚੱਕਦੀਆਂ ਫਿਰਦੀਆਂ ਹੁੰਦੀਆਂ। ਆਏ ਨੀ ਭਾਂਡੇ ਉੱਥੇ ਹੀ ਧਰ ਦਾਂ, ਧਰ ਜਾਂ, ਭੋਰਾ ਸਿੰਕ 'ਚ ਹੀ ਧਰ ਜਾਂ। ਨੀ ਵਾਖ ਰੂ ਨੀ, ਤੂੰ ਤਾਂ ਏਸੀ ਚਲਾਈ ਪਈ ਆ, ਮੈਂ ਤਾਂ ਆਪਦੀ ਧੀ ਆਈ ਤੇ ਚਲਾਉਣੀ ਨੀ ਆ, ਮੈਂ ਨੀ ਕਿਤੇ ਚਲਾਇਆ, ਬਿੱਲ ਕੌਣ ਦਊ? ਹੋਰ ਚੱਲ।
ਧੀ ਆਈ ਤੋਂ ਜਾ ਤਾਂ ਮੈਂ ਕਿਸੇ ਦੀ ਧੀ ਹੋਈ ਨਹੀਂ ਲੱਛੇਗੀ।
ਨਹੀਂ ਆਏ ਨਹੀਂ ਫਿਰ ਭੈਣੇ, ਬਿੱਲ ਕਿੱਥੋਂ ਦਊਂਗੀ ਫਿਰ? ਚੁੜ ਚੁੜ ਕਰਦੀਆਂ ਬਹੂਆਂ ਵੀ ਮੁੰਡੇ ਵੀ।
ਕਰੀ ਜਾਣ, ਮੇਰਾ ਵੀ ਇਸ ਘਰ 'ਚ ਹੀ ਹਿੱਸਾ ਹੈਗਾ ਮੇਰਾ।
ਨਹੀਂ, ਹਿੱਸਾ ਤਾਂ ਹੈਗਾ ਹੁਣ ਤੇਰਾ, ਫਿਰ ਹੁਣ ਕੀਤਾ ਕੀ ਜਾਵੇ, ਫਿਰ ਮੁੰਡੇ ਬੋਲਦੇ ਵਾਲਾ।
ਮੁੰਡੇ ਭਤੀਜੇ ਆ ਮੇਰੇ ਉਹ।
ਫਿਰ ਉਹਨਾਂ ਨੂੰ ਤੂੰ ਕਹੀਂ ਭਾਈ ਬਿੱਲ ਦੇ ਦਿਆ ਕਰੋ ਤੇ ਮੈਂ ਫਿਰ, ਹਾਂ। ਬਾਹਰ ਪੈ ਜਾਂਦੀ ਬਿੰਦ, ਏਸੀ ਬੰਦ ਕਰ ਦਈਏ। ਹੋਰ ਆਏ ਤੇ ਮੈਂ ਆਪਦੀ ਕਮਰਾ ਧੀ ਆਈ ਤੇ ਖੋਲਦੀ ਹੁੰਦੀ ਆ।
ਧੀ ਆਈ ਤੇ ਖੋਲੇ ਤਾਂ ਕੀ ਗੱਲ, ਮੈਂ ਵੀ ਤਾਂ ਧੀ ਹੈਗੀ ਇਸ ਘਰ ਦੀ।
ਨਹੀਂ, ਧੀ ਤਾਂ ਹੈਗੀ ਆ, ਨਹੀਂ ਉਹ ਫਿਰ ਮੈਨੂੰ ਕਹਿ ਦਿੰਦੀ ਇੱਥੋਂ ਝਾੜ ਨੀ ਮੰਮੀ, ਇੱਥੋਂ ਝਾੜ, ਮੈਂ ਤਾਂ ਉਹਦੇ ਬੰਦ ਹੀ ਰੱਖਦੀ ਹੁੰਦੀ ਆ ਕਮਰਾ ਉਹਦੇ ਵਾਸਤੇ।
ਹਾਂ, ਰੱਖਦੀ।
ਨਹੀਂ, ਮੈਂ ਤਾਂ ਬਹੂਆਂ ਨੂੰ ਵੀ ਨਹੀਂ ਕਿਤੇ ਪੈਣ ਦਿੱਤਾ।
ਆਰਾਮ ਨਾਲ ਟਿਕ ਕੇ।
ਨਹੀਂ, ਬਹਿ ਗਈ ਜਾ ਟਿਕ ਕੇ।
ਤੇ ਸਾਨੂੰ ਨੀ ਪੈਣ ਜੀ ਕਰਦਾ ਆਈ ਸੀ ਇਹ।
ਕੋਈ ਨਾ, ਨਹੀਂ ਕੋਈ ਨਾ।
ਅਸੀਂ ਗਰਮੀ ਚ ਮਰੀਏ। ਕੀ ਕਰਨਾ ਨੀ, ਚੁਰ ਚੁਰ ਕਰਦੇ ਸਾਰੀ ਦਿਹਾੜੀ, ਕਮਰੇ 'ਚ ਪੈਣ ਨਹੀਂ ਦਿੰਦੀ ਹੈਗੀ। ਵੱਡੀ ਏਸੀ ਵਾਲੀ ਹੋਈ ਆ। ਕਹਿੰਦੀ ਨਾ ਨਿਕਲ, ਕਹਿੰਦੇ ਤੇ ਕਮਰੇ ਦੇ ਵਿੱਚੋਂ ਲੈ। ਦੇਖ ਲੈ, ਮੈਨੂੰ ਕਹਿੰਦੇ ਕਮਰੇ ਵਿੱਚੋਂ ਨਿਕਲ, ਕਹਿੰਦੀ ਇਹ ਕਿ
ਕਹਿੰਦਾ ਛੋਟੀ ਭਰਜਾਈ ਨੇ ਮੰਨਣਾ ਮੈਂ।
ਭਰਜਾਈ ਮੈਨੂੰ ਕੀ ਪਤਾ ਭਰਜਾਈ ਆ ਕੁਛ ਕਰੂਗੀ।
ਪਤਾ ਹੀ ਨਿਕਲਦੀ ਹੈ ਜੀ ਅਗਲਾ ਉਹ।
ਮੈਨੂੰ ਕਹਿੰਦੀ ਜਾ ਬਾਹਰ ਜਾ ਕੇ ਪੈ ਜਾ, ਕਹਿੰਦਾ ਇਸੇ ਕਮਰੇ 'ਚ ਪੈਣਾ ਨਹੀਂ ਹੈਗਾ।
ਉਹ ਕਹਿੰਦਾ ਛੋਟੀ ਭਰਜਾਈ ਨੇ ਮੰਨਣਾ।
ਮੈਨੂੰ ਕੀ ਪਤਾ ਭਰਜਾਈ ਇਹੋ ਜਿਹੀ ਆ ਵੀ ਐ ਕਰੂ ਮੇਰੇ ਨਾਲ। ਆਪਦੇ ਕਹਿੰਦੀ ਮੇਰੀ ਧੀ ਦੇ ਕਮਰਾ ਹੈਗਾ, ਕਹਿੰਦੀ ਹੈ ਕਿ ਇਹ ਤਾਂ ਕਮਰੇ ਜਾ।
ਅੱਗੇ ਆ ਸਿਆਣੀ ਹੁਣ ਮੈਂ ਕਮਰੇ ਹੋ ਗਈ।
ਜਾਨੀ ਆ ਅੰਦਰ ਜਾ ਕੇ ਪੈਨੀ ਆ, ਆਪੇ ਜਾ ਕੇ ਕੁੜੀ ਨੂੰ ਸਮਝਾਊਗੀ। ਮੈਂ ਕਹਿੰਦੀ ਆ ਕੁੜੀ ਨੂੰ ਫੋਨ ਕਰਦੀ ਆ, ਆਪੇ ਆ ਕੇ ਸਮਝਾਊ ਮਾਂ ਨੂੰ ਆਪਦੀ ਨੂੰ। ਮੈਨੂੰ ਕਹਿੰਦੇ ਪਾ ਇੱਥੋਂ ਚਲੀ ਜਾ। ਮੈਂ ਤਾਂ ਹੁਣ ਅੰਦਰ ਜਾ ਕੇ ਪੈਨੀ ਆ ਆਪਦਾ।
ਜੀ, ਆ ਗੰਢੇ ਦੋ ਚੀਰ ਦੇ, ਤੜਕਾ ਲਾ, ਹੈਂ? ਤੜਕਾ ਚੀਰ ਲਈ।
ਅੱਛਾ, ਤੂੰ ਕਿੱਥੇ ਚੱਲੀ?
ਨਹੀਂ, ਮੈਂ ਸੌ ਥਾਈਂ ਜਾਣਾ ਭੈਣੇ, ਮੈਂ ਕੰਮ ਜਾਣਾ ਵਾ, ਕੰਮ ਜਾਇਆ ਵਾ।
ਜਾਣਾ ਤੂੰ ਕੰਮ, ਤੂੰ ਤਾਂ ਬਾਹਲਾ ਕੰਮ ਜਾਣਾ, ਫੜਾ ਗਈ ਮੈਨੂੰ।
ਭੂਆ ਜੀ ਸਤਿ ਸ੍ਰੀ ਅਕਾਲ। ਫੁੱਫੜ ਜੀ ਸਤਿ ਸ੍ਰੀ ਅਕਾਲ। ਠੀਕ ਹੋ?
ਠੀਕ ਆ, ਹਾਂ, ਵਧੀਆ।
ਹਾਏ, ਮੈਂ ਤਾਂ ਫੋਨ ਸੁਣਨ ਸਾਰ ਭੱਜੀ ਆਈ। ਮੈਂ ਕਿਹਾ ਵੀ ਭੂਆ ਨੇ ਮੈਨੂੰ ਇੰਨੀ ਛੇਤੀ ਫੋਨ ਕਾਹਤੋਂ ਲਾਤਾ? ਪਰਸੋਂ ਤਾਂ ਹਲੇ ਮੈਂ ਗਈ ਸੀ।
ਕੁੜਾ, ਤੂੰ ਕਿਵੇਂ ਆ ਗਈ?
ਮੈਂ ਆਈ ਨਹੀਂ ਮੰਮੀ ਜੀ, ਸਤਿ ਸ੍ਰੀ ਅਕਾਲ। ਮੈਨੂੰ ਸੱਦਿਆ ਗਿਆ ਵਾ।
ਕਿਹਨੇ ਸੱਦਿਆ ਤੈਨੂੰ?
ਮੈਂ ਬੈਠੋ, ਮੈਂ ਕੁਰਸੀ ਲਿਆਵਾਂ ਮੈਂ?
ਚੱਲ ਕੋਈ ਨੀ, ਕੁਰਸੀ ਹੋਰ ਕੀ ਆ, ਬਹਿ ਜਾ ਤੂੰ।
ਹੈਂ?
ਤੂੰ ਬਹਿ ਜਾ, ਇੱਧਰ ਨੂੰ ਹੋ ਜਾ ਭੈਣੇ ਭੋਰਾ।
ਮੈਂ ਤਾਂ ਹਜੇ ਪਰਸੋਂ ਗਈ ਆ। ਤੈਨੂੰ ਇੰਨਾ ਪਤਾ ਵੀ ਮੈਂ ਸਹੁਰਿਆਂ 'ਚ ਹੈਗੀ ਆ।
ਹਾਂ, ਮੈਂ ਤਾਂ
ਮੇਰੀ ਤਾਂ ਸੱਸ ਮੈਨੂੰ ਪੁੱਛੇ ਬਾਰ-ਬਾਰ, ਹਲੇ ਤੂੰ ਪਰਸੋਂ ਆਈ ਆ, ਅੱਜ ਕਹਿੰਦੀ ਤੂੰ ਕੀ ਲੈਣ ਜਾਨੀ ਆ ਪੇਕੇ? ਤੈਨੂੰ ਸਭ ਤਾਂ ਪਤਾ ਮੰਮੀ, ਮੈਂ ਪੁੱਛਦੀ ਆ ਫੇਰ, ਫੇਰ, ਫੇਰ।
ਹਾਂ। ਤੇ ਨਹੀਂ, ਨਹੀਂ, ਮੈਨੂੰ ਤਾਂ ਫਿਰ ਹੁਣ ਕੀ ਪਤਾ ਵੀ ਤੂੰ ਆਉਣ ਲੱਗੀ ਐ, ਤਾਂ ਤੂੰ ਮੈਨੂੰ
ਮੈਂ ਆਈ ਨਹੀਂ, ਮੈਂ ਆਈ ਨਹੀਂ, ਮੈਨੂੰ ਤਾਂ ਭੂਆ ਨੇ ਸੱਦਿਆ।
ਹਾਂ, ਦੱਸ ਭੂਆ ਨੇ ਕਾਸ ਤੋਂ ਸੱਦਿਆ?
ਭੂਆ ਨੇ, ਤੈਨੂੰ ਪਤਾ ਹੋਣਾ ਚਾਹੀਦਾ ਕਿਉਂ
ਹਾਂ, ਦੱਸ ਕੇ ਭੈਣੇ ਕਿਉਂ ਸੱਦਿਆ ਤੂੰ?
ਉਹ ਤਾਂ ਬਿਮਾਰ ਹੋਈ ਪਈ ਆ, ਨਾ ਤੂੰ ਉਹਨੂੰ ਦਵਾਈ ਦਵਾਈ, ਤੂੰ ਤਾਂ ਸਗੋਂ ਉਹ ਤਾਂ ਕੰਮ ਕਰਾਈ ਜਾਂਦੀ ਆ ਲੋੜੇ ਦਾ।
ਨਹੀਂ, ਦਵਾਈ ਦਵਾਈ ਆ, ਚੱਲ ਲੈ ਕੇ ਚੱਲਾਂ ਤੈਨੂੰ।
ਦਵਾਈ, ਦਵਾਈ। ਦੱਸ ਕੋਈ ਦਵਾਈ ਆ?
ਦਵਾ ਕੇ ਲਿਆਈ ਆ।
ਦਵਾਈ ਨਹੀਂ, ਮੈਂ ਤਾਂ ਬਿਮਾਰ ਹੋਈ ਪਈ ਆ। ਮੈਨੂੰ ਕਹਿੰਦੇ ਦਵਾਈ ਆ, ਦਵਾਈ।
ਲੈ ਦੱਸ।
ਤੇ ਤੂੰ ਉੱਪਰ ਕਦੇ ਕਹਿੰਦੀ ਆ ਤੂੰ ਰੋਟੀ ਲਾ ਦੇ, ਕਦੇ ਕਦੇ ਮੇਰੀ ਚਾਹ ਬਣਾ ਦੇ, ਕਦੇ ਕਹਿੰਦੀ ਆ ਮੇਰਾ ਫਲਾਨਾ ਕੰਮ ਕਰ ਦੇ। ਕੰਮ ਕਰਨਾ ਹੀ ਹੈ ਤੂੰ?
ਹਾਂ, ਹੋਰ ਕੀ ਕਰਨਾ ਈ ਆ? ਕੋਈ ਨਾ, ਇੱਥੇ ਘਰੇ ਵੀ ਆਪਦੇ ਵੀ ਕਰਦੀ ਹੋਈ ਆ ਭੋਰਾ ਕੰਮ।
ਕੰਮ
ਇੱਥੇ ਕਰ ਤਾਂ ਕਿ ਮੇਰਾ ਤਾਂ ਆਪ ਬਲੱਡ ਵੱਧ ਜਾਂਦਾ ਭੈਣੇ।
ਸਾਥੋਂ ਕਰਾਇਆ ਕਦੇ ਜਾਂ ਮੇਰੀਆਂ ਦੂਜੀਆਂ ਭੈਣਾਂ ਤੋਂ ਕਰਾਇਆ, ਦੂਜੀਆਂ ਕੁੜੀਆਂ ਤੋਂ ਤੂੰ ਆਪਦੀਆਂ
ਮੈਂ ਕਿਹਾ, ਤੁਸੀਂ ਤਾਂ ਕਹਿ ਦਿੰਦੀ ਆ, ਮੈਂ ਅਸੀਂ ਆਰਾਮ ਲੈਣ ਆਈ ਆਂ।
ਇਹ ਵੀ ਫਿਰ ਆਰਾਮ ਲੈਣ ਆਈ ਹੈ, ਇਹ ਵੀ ਆਰਾਮ ਲੈਣ ਆਈ ਹੈ।
ਕਰਦੀਆਂ ਹੀ ਨਹੀਂ ਆਣ ਕੇ।
ਜਦੋਂ ਮੈਂ ਸੂਟ ਲੈ ਕੇ ਦੇ ਕੇ ਗਈ ਸੀ, ਤੁਸੀਂ ਕਿਉਂ ਮੰਗਿਆ ਸੂਟ ਇਹ ਤੋਂ?
ਮੈਂ ਤਾਂ ਇਹਨੂੰ ਐ ਕਿਹਾ ਸੀ ਵੀ ਕੋਈ ਨਾ ਸੰਧਾਰੇ ਤੈਨੂੰ ਉਹੀ ਲੈ ਜਾਂਗੇ, ਤੇਰੀ ਤੇ ਨੋਹਾਂ ਚ ਭੋਰਾ ਟੌਰ ਬਣ ਜੂ।
ਅੱਛਾ, ਤੇ ਜਦੋਂ ਤੁਸੀਂ ਨਾਨਕੇ ਜਾਂਦੇ ਹੋ ਤੇ ਤੁਹਾਨੂੰ ਸੂਟ ਦੇ ਕੇ ਮਾਮੀ ਐਂ ਕਹਿ ਦਿੰਦੀ ਆ ਵੀ ਲਓ ਮੈਨੂੰ ਫੜਾ ਦਿਓ ਤੇਰੀ ਮੂੰਹ ਤੇ?
ਹਾਂ, ਅਸੀਂ ਤਾਂ ਕਹਿ ਦਿੰਦੇ ਭੈਣੇ, ਜੇ ਮਰਜ਼ੀ ਕਰ ਲੈ, ਜਦੋਂ ਜੇ ਸੰਧਾਰੇ ਦੇਣਾ ਸੰਧਾਰੇ ਦੇ ਦੀਂ, ਜਿਵੇਂ ਤੁਹਾਡੀ ਮਰਜ਼ੀ, ਅਸੀਂ ਤਾਂ ਭਰਜਾਈਆਂ ਦੇ ਮੁਤਾਬਕ ਹੀ ਚੱਲਦੇ।
ਬਿਲਕੁਲ ਗਲਤ, ਬਿਲਕੁਲ ਗਲਤ ਚੱਲਦੇ ਹੋ ਤੁਸੀਂ। ਪਰ ਜੇ ਅੱਜ ਤੁਸੀਂ ਇਹਨਾਂ ਨਾਲ ਐਂ ਕਰੀ ਜਾਂਦੇ ਹੋ, ਕੱਲ ਨੂੰ ਮਾਤਾ ਜੀ, ਸਾਡੇ ਭਾਬੀ ਜੀ ਵੀ ਦੇਖ ਰਹੇ ਆ।
ਗੱਲ ਹੀ ਨਹੀਂ ਕਰਦੀ ਹੁੰਦੀ।
ਨਹੀਂ, ਨਹੀਂ।
ਭੂਆ ਭਤੀਜੀ ਇਕੱਠੀਆਂ।
ਨਹੀਂ, ਨਹੀਂ, ਕੋਈ ਭਤੀਜੋ ਸਹੀ ਆ, ਉਹੀ ਸਹੀ ਆ, ਠੀਕ ਆ। ਅੱਜ ਤੁਸੀਂ ਇਹਨਾਂ ਨਾਲ ਐਂ ਕਰੀ ਜਾਂਦੇ ਹੋ ਤੇ ਕੱਲ ਨੂੰ ਸਾਡੇ ਨਾਲ ਵੀ ਐਂ ਹੋਣੀਆਂ ਵਾ।
ਕੋਈ ਨਾ।
ਹਾਂ, ਤੇ ਹੁਣ ਭਾਬੀ ਗਈ ਨੂੰ ਇੰਨੇ ਦਿਨ ਹੋ ਹੀ ਗਏ, ਆ ਗਏ ਉਹ?
ਉਹ ਬਸ, ਉਹ ਤਾਂ ਜੇ ਮੈਂ ਫੋਨ ਜਦੋਂ ਕਰ ਦੂੰਗੀ, ਮੈਂ ਹੀ ਕਿਹਾ ਸੀ ਵੀ
ਪਤਾ ਮੈਨੂੰ ਸਾਰਾ ਪਤਾ, ਮੈਨੂੰ ਸਾਰਾ ਹੀ ਪਤਾ।
ਤੂੰ 4 ਦਿਨ ਰਿਹਾ।
ਮੈਨੂੰ ਸਾਰਾ ਹੀ ਪਤਾ, ਮੈਨੂੰ ਸਾਰਾ ਹੀ ਪਤਾ।
ਹਾਂ।
ਜੇ ਅੱਜ ਤੁਸੀਂ ਇਹਨਾਂ ਨਾਲ ਨਹੀਂ ਐ ਚੰਗਾ ਸਲੂਕ ਕਰਦੇ, ਕੱਲ ਨੂੰ ਸਾਡੇ ਭਤੀਜੇ ਭਤੀਜੀਆਂ ਨਾਲ ਵੀ ਨਹੀਂ ਕਰਨਾ ਸਾਡੇ ਨਾਲ।
ਦੇਖੀ।
ਤੇ ਨਾ ਸਾਡੀਆਂ ਭਰਜਾਈਆਂ ਨੇ।
ਵੀਰ ਖਰਾਬ।
ਤੇ ਬਸ ਫਿਰ ਤੁਸੀਂ ਹੁਣ ਇਹਨਾਂ ਨੂੰ ਕਿਉਂ ਇੰਨਾ ਪਰੇਸ਼ਾਨ ਕੀਤਾ? ਇਹ ਤਾਂ ਕਹਿੰਦੇ ਸੀ ਮੈਂ ਜਾਣਾ, ਹੁਣ ਇਹ ਵੀ ਆਪਦੇ ਨੂੰਹਾਂ ਚੋਂ ਆਈ, ਉੱਥੇ ਜਾ ਕੇ ਕੀ ਕਹੂਗੀ? ਦੱਸੋ ਭੂਆ ਜੀ, ਨੂੰਹਾਂ ਚੋਂ ਹੀ ਆਏ ਆ ਤੁਸੀਂ?
ਹਾਂ, ਨੂੰਹਾਂ ਚ ਹੀ ਆਏ ਅਸੀਂ ਵੀ।
ਹਾਂ।
ਉੱਥੇ ਮਾੜਾ ਮੋਟਾ ਉੱਥੇ ਕਰੀ ਇਹਨੇ ਆ ਕੇ ਊਂ ਦੁੱਬੀ ਲਾ ਸਾਰਾ ਕੰਮ ਕਰ ਕਹਿੰਦੀ।
ਹਾਂ, ਉੱਥੇ ਜਾ ਕੇ ਕੀ ਕਹੂਗੀ, ਮੇਰੀ ਭਰਜਾਈ ਨੇ ਕਰਤਾ? ਹੈਂ? ਚੱਕਦੀ ਆ ਚੁੰਨੀ ਮੰਮੀ ਤੇ ਉਧਰ ਕਰ ਪੈਣੀ ਆ। ਹੈਂ?
ਮੈਂ ਤਾਂ ਕਹਿੰਦੀ ਨੀ ਜਾ, ਇਹ ਆਪ ਹੀ ਕਹਿੰਦੀ ਮੈਂ ਜਾ।
ਕਹਿੰਦੀ ਨਹੀਂ, ਪਰ ਕਸਰ ਤਾਂ ਕੋਈ ਨਹੀਂ ਨਾ ਛੱਡੀ। ਸਾਰਾ ਦਿਨ ਆਹ ਕਰਦੇ, ਆਹ ਕਰਦੇ, ਫੁੱਫੜ ਵਿਚਾਰੇ ਨੂੰ ਤਾਂ ਤੂੰ ਨਹੀਂ ਹੱਲ ਹੁੰਦਾ। ਫੁੱਫੜ ਜੀ, ਦਵਾਈ ਦਵਾਈ ਆ ਭੂਆ ਜੀ? ਦੱਸੋ ਫੁੱਫੜ ਜੀ, ਧੀਆਂ ਦਾ ਮਾਣ ਸਤਿਕਾਰ ਕਰਨਾ ਚਾਹੀਦਾ?
ਚਾਹੀਦਾ ਭਾਈ, ਚਾਹੀਦਾ।
ਮਾਂ ਤਾਂ ਚਾਹੀਦਾ ਫੇਰ ਆ ਗਿਆ, ਲੀੜਾ ਕੱਪੜਾ ਚਾਹੀਦਾ।
ਹਾਂ ਹਾਂ,
ਸੰਧਾਰਾ ਕੱਪੜਾ ਚਾਹੀਦਾ।
ਹਾਂ। ਜਦੋਂ ਸਾਰੀ ਜ਼ਮੀਨ ਜਾਇਦਾਦ ਛੱਡ ਕੇ ਗਈਆਂ ਹਨਾ?
ਹਾਂ।
ਹਾਂ, ਘਰ-ਬਾਰ ਛੱਡ ਕੇ ਗਈਆਂ।
ਬਸ।
ਧੀਆਂ ਕਿਤੇ ਲੈਣ ਦੇਣ ਦੀਆਂ ਭੁੱਖੀਆਂ ਹੁੰਦੀਆਂ?
ਹਾਂ, ਪਿਆਰ ਦੀ ਗੱਲ ਆ।
ਪਿਆਰ ਦੀ ਗੱਲ ਆ।
ਹਾਂ।
ਹਾਂ, ਹੁਣ ਇਹਦੀ ਮਾਂ ਹੁੰਦੀ, ਉਹ ਕਿਤੇ ਦਿੰਦੀ ਨਾ।
ਬਸ।
ਹਾਂ, ਹੁਣ ਬੋਲੋ, ਹੁਣ ਤੁਸੀਂ ਚੁੱਪ ਹੀ ਕਰ ਗਏ ਹੋ। ਮਾਫੀ ਮੰਗੋ ਮੰਮੀ ਜੀ, ਭੂਆ ਜੀ ਤੋਂ।
ਚੱਲ ਠੀਕ ਹੈ ਭੈਣੇ, ਮੈਨੂੰ ਮਾਫ ਕਰ ਦੇ ਹੁਣ ਹੈ। ਤੇ ਚੱਲ ਠੀਕ ਹੈ, ਗਲਤੀ ਹੋ ਗਈ ਹੈ।
ਹਾਂ, ਠੀਕ ਆ।
ਠੀਕ ਹੈ, ਠੀਕ ਹੈ, ਚੰਗਾ।
ਠੀਕ ਆ।
ਚੰਗਾ।
ਹਾਂਜੀ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ? ਇਹ ਸਾਡਾ ਵੀਡੀਓ ਬਣਾਉਣ ਦਾ ਮਤਲਬ ਇਹ ਆ, ਕਈ ਘਰਾਂ ਦੇ ਵਿੱਚ ਹਨਾ, ਕਈ ਬਹੁਤ ਘਰਾਂ 'ਚ ਭਰਜਾਈਆਂ ਚੰਗੀਆਂ ਵੀ ਬਹੁਤ ਆ ਹਨਾ, ਜਿਹੜੀਆਂ ਆਈਆਂ ਗਈਆਂ ਦਾ ਮਾਣ ਕਰਦੀਆਂ।
ਕਈ ਘਰਾਂ ਦੇ ਵਿੱਚ।
ਕਈਆਂ ਘਰਾਂ ਵਿੱਚ ਨਹੀਂ ਵੀ ਹੈਗਾ ਹਨਾ। ਜਿਵੇਂ ਤੁਸੀਂ ਆਪਣੀਆਂ ਧੀਆਂ ਨੂੰ ਸਮਝਦੇ ਹੋ ਵੀ ਸਾਡੀਆਂ ਧੀਆਂ ਆਈਆਂ ਦਾ ਮਾਣ ਸਤਿਕਾਰ ਪੇਕੇ ਘਰ 'ਚ ਕਿਵੇਂ ਹੋਵੇ, ਉਵੇਂ ਹੀ ਤੁਸੀਂ ਆਪਦੀਆਂ ਨਣਦਾਂ ਦਾ ਵੀ ਕਰੋ ਤੇ ਭਤੀਜੀਆਂ ਨੂੰ ਵੀ ਚਾਹੀਦਾ ਵੀ ਉਹ ਆਪਣੀਆਂ ਭੂਆ ਦਾ ਪਿਆਰ ਕਰਨ। ਇਹ ਰਿਸ਼ਤੇ ਬਹੁਤ ਅਨਮੋਲ ਆ। ਧੀਆਂ ਲੈਣ ਦੇਣ ਦੇ ਭੁੱਖੀਆਂ ਨਹੀਂ ਹੁੰਦੀਆਂ, ਧੀਆਂ ਦੇ ਆਪਦੇ ਘਰੇ ਬਹੁਤ ਕੁਝ ਹੁੰਦਾ। ਬਸ ਉਹ ਕਾਹਦੀਆਂ ਭੁੱਖੀਆਂ ਹੁੰਦੀਆਂ ਮੈਂ ਇੱਕ ਮਾਣ ਆਓ ਸਾਰੇ ਜਾਣੇ ਆਪਾਂ ਪਿਆਰ ਨਾਲ ਰਹੀਏ ਤੇ ਰਿਸ਼ਤਿਆਂ ਨੂੰ ਵਧੀਆ ਤਰੀਕੇ ਨਾਲ ਨਿਭਾਈਏ।
ਮਾਣ ਦੀਆਂ। ਏ।
ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ? ਲਾਈਕ, ਸ਼ੇਅਰ, ਕਮੈਂਟ ਤੇ ਸਾਡਾ ਚੈਨਲ
ਕਰੋ। ਕਰੋ।
ਕਰੋ।